ਕੱਲ ਦੇ ਪੰਜ ਕਲਿਆਣੇ ਪੰਜ ਵਜੇ ਮੇਰੇ ਪੁੱਤ ਨੂੰ ਫੋਨ ਆਇਆ। ਮੇਰਾ ਬੱਚਾ ਫੋਨ ਸੁਣ ਕੇ ਦੌੜਾ ਗਿਆ। ਮੈਂ ਦੀਪੂ ਕਿੱਥੇ ਚੱਲਿਆ, ਮੈਨੂੰ ਦੱਸ ਜਾ, ਤੈਨੂੰ ਕੌਣ ਫੋਨ ਕੀਤਾ, ਤੂੰ ਕਿੰਨੂੰ ਕਿੱਥੇ ਚੱਲਾਂ? ਮੰਮੀ ਮੈਂ ਆ ਗਿਆ, ਦੋ ਮਿੰਟ ਬਸ ਮੈਂ ਆ ਗਿਆ। ਮੈਂ ਬੱਚਾ ਛੇਤੀ ਆ ਜਾ। ਬੱਚਾ ਮੇਰਾ ਆਇਆ ਨਹੀਂ, ਸਾਢੇ ਛੇ ਹੋ ਗਏ। ਹਾਰ ਕੇ ਮੈਂ ਦੌੜ ਭੱਜੀ ਲੋਕਾਂ ਦੇ ਘਰਾਂ 'ਚ, ਮੇਰਾ ਬੱਚਾ ਨਹੀਂ ਆਇਆ। ਮੇਰਾ ਕੱਲਾ ਬੱਚਾ, ਮੇਰਾ ਇਹੋ ਇੱਕੋ ਹੀ ਪੁੱਤ ਨਹੀਂ ਆਇਆ। ਸਾਰੇ ਕਹਿੰਦੇ ਬਾਅਦ ਵਿੱਚ ਬ- ਵੇਖਿਆ ਜਾਚਿਆ ਤੇ ਕਹਿੰਦੇ ਉਹਨਾਂ ਦੇ ਹਸਪਤਾਲ ਵੀ ਕਿਸੇ ਨੇ ਸੁੱਟ ਸੁੱਟਿਆ। ਮੈਨੂੰ ਪਤਾ ਨਹੀਂ ਮੇਰਾ ਬੱਚਾ ਹਸਪਤਾਲ ਸੁੱਟਿਆ, ਕੱਲਾ ਹੀ ਪਿਆ ਉੱਤੇ ਮੇਰਾ ਪੁੱਤ। ਤੇ ਪੁਲਿਸ ਵਾਲੇ ਕਹਿੰਦੇ ਪੈਸੇ ਲੈ ਕੇ ਇਨਸਾਫ ਕਰ ਲੋ। ਮੈਂ ਕਿੱਦਾਂ ਇਨਸਾਫ ਕਰਾਂ? ਮੈਂ ਪੈਸਿਆਂ ਨੂੰ ਚੱਟਣਾ, ਮੈਂ ਚੱਟਣਾ? ਮੈਨੂੰ ਮੇਰਾ ਪੁੱਤ ਦੇ ਦੇਣ, ਮੇਰਾ ਇਨਸਾਫ। ਜਦ ਜਿੰਨਾ ਮੇਰੇ ਬੱਚੇ ਨੂੰ ਮਾਰਿਆ ਉਹਨਾਂ ਨੂੰ ਫੜ ਲੈਣ ਤੇ ਮੇਰਾ ਇਨਸਾਫ। ਅੱਗੇ ਵੀ ਮਰਿਆ ਸੀ ਇੱਕ, ਅਸੀਂ ਕੁਛ ਨਹੀਂ ਕੀਤਾ। ਆ ਹੁਣ ਮੇਰਾ ਦੂਜਾ ਚਲ ਗਿਆ ਜਵਾਨ ਪੁੱਤ। ਮੇਰੇ ਬੱਚੇ ਨੂੰ ਧੋਖੇ ਨਾਲ ਸੱਦਿਆ ਫੋਨ ਕਰਕੇ। ਮੈਂ ਇੰਨਾ ਕਿ ਬੜੀ ਮੁਸ਼ਕਲ ਪਾਲਿਆ ਪੁੱਤ। ਮੈਨੂੰ ਮਿਲ- ਪਤਾ ਨਹੀਂ ਬੱਚਿਆ, ਫੋਨ ਵਿੱਚ ਨੰਬਰ, ਫੋਨ ਤਾਂ ਆਪਣਾ ਦਿੰਦਾ ਨਹੀਂ ਬੱਚਿਆ।
ਬੁਲਾਇਆ ਸੀ ਧੋਖੇ?
ਅੱਜ ਕੱਲ ਕੌਣ ਮਾਵਾਂ ਨੂੰ ਫੋਨ ਦਿੰਦੇ?
ਕਰਦਾ ਕੀ
ਮੁੰਡਾ ਸਲੂਨ ਦਾ ਕੰਮ ਕਰਦਾ ਸੀ।
ਦੁਸ਼ਮਣੀ ਸੀ ਉਹ ਮੁੰਡਿਆਂ ਨਾਲ ਕੋਈ?
ਹਾਂਜੀ।
ਦੁਸ਼ਮਣੀ ਸੀ ਕੋਈ ਮੁੰਡਿਆਂ ਨਾਲ?
ਪਤਾ ਨਹੀਂ ਬੱਚਿਆ, ਕਦੀ ਗੱਲ ਹੀ ਨਹੀਂ ਮੇਰੇ ਨਾਲ ਕੀਤੀ। ਉਹਦੇ ਫੋਨ ਚੋਂ ਨੰਬਰ ਨਿਕਲ ਜਾਣੇ ਸਾਰੇ।
ਕੱਲਾ ਕੱਲਾ ਮੁੰਡਾ ਸੀ ਇਹ?
ਇਹ ਕੱਲਾ ਹੀ ਮੇਰਾ ਪੁੱਤ ਬੱਚਿਆ, ਮੇਰੀ ਦੁਨੀਆ ਉੱਜੜ ਗਈ।
ਫਾਦਰ ਕੀ ਕਰਦੇ ਸੀ?
ਦਿਹਾੜੀ ਦਿਹਾੜੀ ਕਰਦੇ ਆ। ਸੰਦੀਲ।
ਕੀ ਗੱਲ ਹੋਈ ਹੈ?
ਸਰ ਜੀ, ਉਹਨਾਂ ਨੂੰ ਫੋਨ ਆਇਆ ਵੀਰ ਨੂੰ, ਸਾਡੇ ਲਾਗੇ ਖਲੋਤਾ ਹੋਇਆ ਸੀ ਤੇ ਮੈਂ ਉਹਨੂੰ ਕਿਹਾ ਵੀ ਕੀ ਆ ਗੱਲ, ਹੁਣ ਤੂੰ ਕਿੱਥੇ ਚੱਲਿਆ? ਕਹਿੰਦਾ ਵੀ ਪੰਜ ਮਿੰਟ ਖਲੋ, ਕਹਿੰਦਾ ਮੈਨੂੰ ਫੋਨ ਆਇਆ, ਬਸ ਆਉਣ ਜਾਣ। ਕਹਿੰਦਾ ਮੈਂ ਮੈਂ ਕਿਹਾ ਵੀ ਤੂੰ ਪੰਜ ਮਿੰਟ, ਮੈਂ ਕਿਹਾ ਮੇਰੇ ਲਾਗੇ ਬਹਿ ਜਾ। ਕਹਿੰਦਾ ਮੈਂ ਆਉਣ ਤੇ ਜਾਣ ਕਰਨਾ ਵਾ। ਉਹਨੂੰ ਫੋਨ ਆਇਆ ਜੀ ਪਿੰਡੋਂ ਮੁੰਡਿਆਂ ਦਾ, ਸਾਡੇ ਪਿੰਡ ਦੇ ਮੁੰਡੇ ਆ, ਜਿਹਦਾ ਆਇਆ ਫੋਨ, ਉਹ ਨਿਕਲ ਗਿਆ ਜੀ ਬਾਅਦ ਚੋਂ। ਬਾਅਦ ਚੋਂ ਫਿਰ ਅਸੀਂ ਗਏ ਆ ਮਗਰ, ਫੋਨ ਕੀਤਾ, ਫੋਨ ਇਹ ਚੱਕੇ ਨਾ ਚੱਕੇ ਨਾ, ਸਾਨੂੰ ਨਹੀਂ ਪਤਾ ਇਹਨੂੰ ਉੱਥੇ ਮਾਰ ਕੇ ਤੇ ਅੰਕਲ ਜੀ ਸੁੱਟਤਾ ਜੀ। ਬਾਅਦ ਚੋਂ ਐਂਬੂਲੈਂਸ ਆਈ, ਐਂਬੂਲੈਂਸ ਨੇ ਸਰਕਾਰੀ ਹਸਪਤਾਲ ਕਰਿਆ। ਬਾਅਦ ਚੋਂ ਉੱਧਰ ਗਿਆ, ਇਹਦੇ ਸਿਰ ਤੇ ਉਹਨਾਂ ਨੇ ਸੱਟ ਮਾਰੀ ਆ, ਵੈਸ ਬੋਲ ਮਾਰੇ ਆ, ਇਹਨੂੰ ਗੁੱਜੀ ਮਾਰ ਕੇ ਉਹਨੂੰ ਮਾਰਤਾ ਉਹਨੂੰ।
ਕੀ ਦੁਸ਼ਮਣੀ ਹੈ ਇਹਦੇ ਨਾਲ?
ਹਾਂਜੀ ਅੰਕਲ ਜੀ, ਸਲੂਨ ਦੇ ਵਿੱਚ, ਜਿੱਦਾਂ ਸਲੂਨ ਆਪਣਾ ਇੱਥੇ ਬੱਬੇ ਵਾਲੀ, ਉੱਥੇ ਇਹਦਾ ਇਹ ਗਿਆ ਸੀ ਆਪਣੀ ਵਾਲ ਕਟਾਉਣ ਤੇ ਉੱਥੇ ਉਹਦੇ ਨਾਲ ਉਹ ਜਿਹੜਾ ਮੁੰਡਾ ਸੀ ਨਾ, ਉਹਦੇ ਨਾਲ ਲੜਾਈ ਹੋਈ ਤੇ ਉਹਨੇ ਉਹਨੇ ਉਹਦਾ ਨਾਮ ਉਹਨੇ ਲਿਆ ਤੇ ਇਹਨੇ ਉਹਨੂੰ ਫੋਨ ਕੀਤਾ ਵੀ ਤੂੰ ਕਿਉਂ ਮੇਰੇ ਨਾਲ ਔਖਾ ਹੋ ਰਿਹਾ। ਬਸ ਇਹਨੇ ਫਿਰ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਇਹਦੇ ਚਪੇੜਾਂ ਮਾਰੀਆਂ ਪਹਿਲਾਂ, ਫਿਰ ਇਹਨੇ ਫਿਰ ਫਿਰ ਇਹਨੂੰ ਉਹਨਾਂ ਨੇ ਫੋਨ ਕਰਕੇ ਬੁਲਾਇਆ ਵਾ ਜੀ।
ਕਿੰਨੇ ਦਿਨ ਪਹਿਲੇ ਇਹ ਗੱਲ ਹੋਈ ਹੈ?
ਇਹ ਦੋ ਤਿੰਨ ਦੋ ਤਿੰਨ ਦਿਨ ਪਹਿਲਾਂ ਗੱਲ ਹੋਈ ਹੈ।
ਤੇ ਇਹ, ਅਹ, ਪੁਲ ਤੇ ਕਦੋਂ ਮਿਲਿਆ?
ਪੁਲ ਤੇ ਕੱਲ ਮਿਲਿਆ ਜੀ, ਕੱਲ।
ਕਿੰਨੇ ਵਜੇ?
ਪੰਜ ਵਜੇ। ਪੰਜ ਵਜੇ ਇਹ ਗਿਆ ਜੀ ਪੂਰਾ ਘਰੋਂ। ਪੰਜ ਵਜੇ ਸਾਡੇ ਲਾਗੇ ਪੂਰਾ ਖਲੋਤਾ ਸੀ ਜੀ, ਬੈਠਾ ਸੀ ਸਾਡੇ ਲਾਗੇ, ਤੈਨੂੰ ਫੋਨ ਆਇਆ ਤੇ ਇਹ ਗਿਆ ਵਾ ਜੀ। ਮੈਂ ਉਹਨੂੰ ਬੜਾ ਡੱਕਿਆ, ਅੰਕਲ ਜੀ ਤੂੰ ਕਿੱਥੇ ਚਲਾ ਕਿੱਥੇ? ਇਹ ਇਹਨੇ ਮੰਨੇ ਨਹੀਂ, ਕਹਿੰਦਾ ਮੈਂ ਆਉਣ ਜਾਣ ਹੀ ਕਰਨਾ ਬਸ।
ਪੁਲ ਤੇ ਡੈੱਡ ਬੋਡੀ ਮਿਲੀ ਹੈ?
ਹਾਂਜੀ, ਡੈੱਡ ਬੋਡੀ ਮਿਲੀ ਆ ਜੀ ਪੁਲ ਤੇ ਸਾਨੂੰ।
ਇਹਨਾਂ ਨੇ ਕਿਹਾ ਸੀਗਾ ਵੀ ਸਾਡੇ ਜਿਹੜੇ ਲੜਕੇ ਆ, ਇਹਦੀ ਕਿਸੇ ਨੇ ਮਤਲਬ ਅ, ਮੌਤ ਕਰ ਦਿੱਤੀ ਹੈ ਕੁੱਟ ਮਾਰ ਕੇ, ਤੇ ਇਹਨਾਂ ਦਾ ਸੀਗਾ ਵੀ ਸਾਡੀ ਜਿਹੜੀ ਐਫ ਆਈ ਆਰ ਆ ਉਹ ਜਿਹੜੀ ਕੱਟੀ ਜਾਵੇ। ਜਿਹੜੀ ਐਫ ਆਈ ਆਰ ਜਿਹੜੀ ਕੱਟ ਕੇ ਤੇ ਹੁਣ ਜਿਹੜੀ ਲਾਸ਼ ਆ ਪੋਸਟਮਾਰਟਮ ਵਾਸਤੇ ਭੇਜਤੀ ਆ, ਤੇ ਇਹਦੇ ਸਬੰਧ ਚ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰ ਲਿਆ ਜਾਏਗਾ। ਧਰਨਾ ਜਿਹੜਾ ਸਮਾਪਤ ਹੋ ਗਿਆ।
ਸਰ, ਕਿਹੜੀ ਜਗ੍ਹਾ ਧਰਨਾ ਲਗਾਇਆ ਸੀ ਇਹਨਾਂ ਨੇ ਤੇ ਕਿੰਨਾ ਸਮਾਂ ਲਗਾਇਆ?
ਇਹਨਾਂ ਨੇ ਇੱਥੇ ਔਜਲਾ ਬਾਈਪਾਸ ਤੇ ਇੱਥੇ ਧਰਨਾ ਲਾਇਆ ਸੀਗਾ, ਕਰੀਬ ਇੱਕ ਘੰਟਾ ਜਿਹੜਾ ਵਾ ਇਹਨਾਂ ਧਰਨਾ ਲਾਇਆ ਵਾ। ਹਾਂ, ਡੈੱਡ ਬੋਡੀ ਕਿਤੇ ਉਹ- ਇਹਨਾਂ ਦੇ ਉਹਦਾ ਫਾਦਰ ਹੀ ਲੈ ਕੇ ਗਿਆ ਸੀਗਾ ਹਸਪਤਾਲ, ਤੇ ਉਹ ਮੇਰੇ ਖਿਆਲ ਨਹਿਰ ਤੋਂ ਖੜੀ ਸੀ ਕਿਸੇ ਤੋਂ।
ਡੈਡ ਬੋਡੀ ਕਿੱਥੋਂ ਮਿਲੀ ਨੌਜਵਾਨ ਦੀ?
ਹਾਂ ਹਾਂਜੀ, ਐਫ ਆਈ ਆਰ ਬਾਈ ਨੇਮ ਕੱਟੀ ਗਈ।
ਐਫ I R by ਨੇਮ ਕੱਟੀ ਗਈ ਹੈ?
ਜੋ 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 ਪੇਰੈਂਟਸ ਇਹਦੇ ਕੰਪਲੇਨੈਂਟ ਨੇ ਜੋ ਕੰਪਲੇਂਟ ਲਿਖਾਈ, ਅਸੀਂ ਉਹਦੇ ਮੁਤਾਬਕ ਐਫ ਆਈ ਆਰ ਕਰਤੀ।
ਕਿੰਨੇ ਜਾਣਿਆਂ ਦੇ ਖਿਲਾਫ? ਕਿੰਨੇ ਜਾਣਿਆਂ ਦੇ ਖਿਲਾਫ ਹੈ?
ਇਹ ਹੁਣ ਅਜੇ ਮੈਂ ਐਫ ਆਈ ਆਰ ਨਹੀਂ ਵੇਖੀ। ਹਾਂਜੀ,
ਤੇ ਘਟਨਾ ਕਿੰਨੇ ਵਜੇ ਦੀ ਹੈ? ਕਿੰਨੇ ਵਜੇ ਡੈਡ ਬੋਡੀ ਮਿਲੀ, ਪਤਾ ਤੁਸੀਂ?
ਨਹੀਂ, ਮੈਨੂੰ ਨਹੀਂ ਪਤਾ।
ਹੁਣ ਧਰਨਾ ਸਮਾਪਤ ਕਰਾਤਾ ਜੀ, ਆਵਾਜਾਈ ਬਹਾਲ ਕਰਾਤੀ ਆ।
ਧਰਨਾ ਸਮਾਪਤ ਹੋ ਗਿਆ। ਹਾਂਜੀ ਹਾਂਜੀ, ਆਵਾਜਾਈ ਚੱਲ ਪਈ ਤੁਹਾਡੇ ਸਾਹਮਣੇ।